ਸੁਜਾਨਪੁਰ ਪੁਲਿਸ ਨੂੰ ਇਕਤਾਲੀ ਗੱਟੂ ਡੋਰ ਫੜਨ ਦੇ ਵਿੱਚ ਸਫਲਤਾ ਹਾਸਲ ਹੋਈ। ਇਸ ਸਫਲਤਾ ਨੂੰ ਸਾਂਝਾ ਕਰਦਿਆਂ ਹੋਇਆਂ ਥਾਣਾ ਮੁਖੀ ਐਸਐਚਓ ਮੋਹਿਤ ਟਾਕ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਸਰਨੇ ਦੇ ਰਹਿਣ ਵਾਲੇ ਸਾਹਿਲ ਵੱਲੋਂ ਕਠੂਏ ਤੋਂ ਗੱਟੂ ਡੋਰ ਲੈ ਕੇ ਉਹ ਆ ਰਿਹਾ ਹੈ। ਤਲਾਸ਼ੀ ਦੇ ਦੌਰਾਨ ਉਹਨਾਂ ਨੂੰ ਇਕਤਾਲੀ ਗੱਟੂ ਡੋਰ ਬਰਾਮਦ ਹੋਏ। ਉਹਨਾਂ ਨੇ ਕਿਹਾ ਕਿ ਪੁਲਿਸ ਆਲਾ ਕਮਾਨ ਵੱਲੋਂ ਇਹ ਸਖਤ ਆਰਡਰ ਦਿੱਤੇ ਗਏ ਨੇ ਕਿ ਨਾ ਤੇ ਕੋਈ ਇਸ ਡੋਰ ਨੂੰ ਖਰੀਦੇ ਤੇ ਨਾ ਹੀ ਵੇਚੇ। ਉਹਨਾਂ ਨੇ ਕਿਹਾ ਕਿ ਇਸ ਡੋਰ ਦੇ ਰਾਹੀਂ ਬਹੁਤ ਬੱਚਿਆਂ ਦੀ ਜਾਨ ਵੀ ਜਾ ਚੁੱਕੀ ਹੈ ਤੇ ਕਈ ਲੋਕਾਂ ਦੇ ਅੰਗ ਵੀ ਕੱਟੇ ਜਾ ਚੁੱਕੇ ਨੇ। ਉਹਨਾਂ ਨੇ ਕਿਹਾ ਕਿ ਤਿਉਹਾਰਾਂ ਦਾ ਆਨੰਦ ਇਸ ਡੋਰ ਨੇ ਕਈ ਘਰਾਂ ਦੇ ਵਿੱਚ ਮਾਤਮ ਵਿੱਚ ਬਦਲ ਦਿੱਤਾ ਹੈ। ਇਸ ਲਈ ਉਹਨਾਂ ਨੇ ਕਿਹਾ ਕਿ ਇਸ ਡੋਰ ਉੱਤੇ ਪੂਰੀ ਤਰ੍ਹਾਂ ਰੋਕ ਹੈ ਤੇ ਨਾ ਕੋਈ ਇਸ ਨੂੰ ਖਰੀਦੇ ਤੇ ਨਾ ਹੀ ਵੇਚੇ ਔਰ ਜਿਹੜਾ ਕੋਈ ਐਸਾ ਕਰਦਾ ਫੜਿਆ ਜਾਂਦਾ ਹੈ, ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਸਾਹਿਲ ਨਾਂ ਦਾ ਮੁੰਡਾ, ਜਿਹੜਾ ਸਰਨੇ ਦਾ ਵਸਨੀਕ ਹੈਗਾ, ਉਹ ਕਠੂਏ ਸਾਈਡ ਤੋਂ ਕਿਤੋਂ ਜਿਹੜਾ ਗੱਟੂ ਡੋਰ ਲੈ ਕੇ ਆ ਰਿਹਾ ਹੈ, ਜੋ ਉਸ ਦੇ ਖਿਲਾਫ ਉਹਨੂੰ ਫੜ ਕੇ ਤੇ ਉਸ ਦੇ ਖਿਲਾਫ ਜਿਹੜੀ ਹੈ ਬਣਦੀ ਕਾਰਵਾਈ ਕੀਤੀ ਹੈ ਦੋ ਸੌ ਤੇਤੀ ਬੀਐਨਐਸ ਦੇ ਤਹਿਤ। ਇਸ ਵਿੱਚ ਡੀਸੀ ਸਾਹਿਬ ਵੱਲੋਂ ਕਲੀਅਰ ਮੈਸੇਜ ਹੈਗਾ ਤੇ ਉਹਨਾਂ ਦੇ ਹੁਕਮ ਵੀ ਜਾਰੀ ਹੈਗੇ ਕਿ ਜਿਹੜੀ ਸਿੰਥੈਟਿਕ ਥ੍ਰੈਡ ਆਪਾਂ ਕਾਈਟ ਫਲਾਈਂਗ ਲਈ ਯੂਜ਼ ਕਰਦੇ ਹਾਂ, ਉਹ ਨਾ ਕੀਤੇ ਜਾਣ।
ਕਿੰਨੇ ਗੱਟੂ ਬਰਾਮਦ ਕੀਤੇ?
ਇਹ ਟੋਟਲ ਰਿਕਵਰੀ ਸਾਡੇ ਕੋਲ ਇਕਤਾਲੀ ਗੱਟੂਆਂ ਦੀ ਹੈ, ਇਕਤਾਲੀ।
ਤੇ ਆਮ ਦੁਕਾਨਦਾਰ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਇਹੀ ਮੈਸੇਜ ਹੈ ਕਿ ਜਿੱਦਾਂ ਅੱਗੇ ਸਾਡੇ ਕੋਲ ਬਸੰਤ ਆ ਰਹੀ ਹੈ, ਲੋਹੜੀ ਆ ਰਹੀ ਹੈ, ਇਹ ਗੱਟੂ ਨਾ ਯੂਜ਼ ਕਰਨ, ਇਹ ਡੋਰਾ ਨਾ ਯੂਜ਼ ਕਰਨ।
ਹਰ ਕੋਈ ਇਹਦੀ ਵਿ- ਵਿਕਰੀ ਕਰਦਾ ਹੈ ਤੇ ਉਹਦੇ ਖਿਲਾਫ ਕੀ ਕਾਰਵਾਈ ਕੀਤੀ ਜਾਵੇ?
ਉਹਦੇ ਖਿਲਾਫ ਜੋ ਆਪਣੇ ਡੀਸੀ ਸਾਹਿਬ ਦੇ ਹੁਕਮ ਹੈਗੇ, ਉਹਨਾਂ ਦੀ ਪਾਲਣਾ ਕਰਦੇ ਹੋਏ ਜਿਹੜਾ ਦੋ ਸੌ ਤੇਤੀ ਬੀਐਨਐਸ ਦੇ ਤਹਿਤ ਜਿਹੜਾ ਕਾਰਵਾਈ ਕੀਤੀ ਜਾਏਗੀ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical, and western music, dance classes for hip hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.